ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਬਾਜਵਾ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ, ਜਿਨ੍ਹਾਂ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਇੱਕ ਆ ਝੋਟੀ ਸੱਜਰ ਸੂਈ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਜਿਹੜੀ ਆਪਣੀ ਹਰ ਵੀਡੀਓ 'ਚ ਇਹੀ ਹੁੰਦੀ ਆ ਵੀ ਆਪਣਾ ਜਿੱਥੋਂ ਵੀ ਪਸ਼ੂ ਲੈਣਾ ਵਾ, ਭਾਵੇਂ ਇੱਥੋਂ ਲੈਣਾ ਵਾ, ਆਪਣੀ ਦੋ ਟਾਈਮ ਇੱਥੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਗਰੰਟੀ ਤੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ। ਪੈਸੇ ਤੁਸੀਂ ਖਰਚਣੇ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਚੈੱਕ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਠੀਕ ਠਾਕ ਜੀ, ਵਧੀਆ ਜੀ। ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਹਰਮਨਦੀਪ ਸਿੰਘ ਬਾਜਵਾ, ਪਿੰਡ ਤੂਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਫੋਨ ਨੰਬਰ ਵੀ ਬੋਲ ਦਿਓ।
ਸਤਾਸੀ ਦੋ ਸੌ ਅੱਸੀ ਉਣੰਜਾ ਜ਼ੀਰੋ ਚੁਰਾਸੀ।
ਹਾਂਜੀ। ਵੇਖ ਗਿਆ ਉਹਦੇ ਨਾਲ ਮਾਲ ਫਿਰ?
ਸਾਰਾ ਵੇਗਾ ਵੀਰ ਜੀ ਮਾਲ। ਇੱਕ ਵੈੜ ਵੱਡੀ ਆਪਾਂ ਪਾਈ ਨਹੀਂ, ਇੱਕ ਵੀਹ ਮੁੱਲ ਕਰਦੇ ਹਾਂ।
ਹਾਂਜੀ ਹਾਂਜੀ।
ਉਹ ਵੀਰ ਕਰਨਾਲ ਤੋਂ ਆਏ, ਰਾਤ ਰਹਿ ਗਏ ਆਪਣੇ ਕੋਲ, ਦੋ ਟਾਈਮ ਚੋ ਕੇ ਵੈੜ ਤੇ ਕਰਨਾਲ ਗਈ ਜੀ ਇੱਕ ਪੰਜ ਦੀ।
ਅੱਛਾ। ਅੱਛਾ। ਅੱਛਾ, ਇੱਕ ਲੱਖ ਤੇ ਪੰਜ ਹਜ਼ਾਰ ਦੇ।
ਪੰਜ ਹਜ਼ਾਰ ਦੀ ਵੈੜ ਦਿੱਤੀ, ਛੱਬੀ ਕਿਲੋ ਦੁੱਧ ਘਰੋਂ ਚਵਾ ਕੇ ਉਹਨਾਂ ਨੂੰ ਦਿੱਤਾ।
ਅੱਛਾ। ਅੱਛਾ, ਉਹ ਤੇ ਜੇ ਤਾਜੀ ਸੂਈ ਹੀ ਆ ਨਾ ਅੱਜ।
ਤਾਜੀ ਸੂਈ ਸੀ, ਤਾਜੀ।
ਠੀਕ ਆ, ਮਤਲਬ ਲੋਕੀ ਉਧਰੋਂ ਇੱਧਰ ਲਿਆਉਂਦੇ ਨੇ ਤੁਸੀਂ।
ਹਾਂਜੀ। ਉਧਰੋਂ ਇੱਧਰ ਆਣ ਕੇ, ਚਿੱਚ ਆਣ ਕੇ ਰਾਤ ਆਪਣੇ ਘਰ ਰਹੇ ਆ, ਰੋਟੀ ਪਾਣੀ ਖਾ ਕੇ ਸਵੇਰੇ ਇਹਨਾਂ ਨੂੰ ਵੈੜ ਚਵਾ ਕੇ ਫੇਰ ਲੱਦਣ ਦਿੱਤੀ ਵੀ ਚੋ ਵੱਡੀ ਵੈੜ ਚੋ ਕੇ ਫੇਰ ਗਏ ਆ।
ਅੱਛਾ। ਠੀਕ ਹੈ।
ਹਾਂਜੀ
ਤੇ ਕਰਨਾਲ ਤੱਕ ਉਧਰ ਘੱਲੀ ਆ।
ਹਾਂਜੀ ਹਾਂਜੀ
ਠੀਕ ਹੈ, ਚਲੋ ਇਸ ਤਰ੍ਹਾਂ ਹੀ ਮਾਲ ਚਲੋ ਜਾਣਾ ਚਾਹੀਦਾ ਵਾ। ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਝੋਟੀ, ਇੱਥੋਂ ਹੀ ਕਰ ਲਈਏ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਹੋ ਗਿਆ ਦਸ ਦਿਨ।
ਅੱਛਾ, ਠੀਕ ਹੈ।
ਹਾਂਜੀ। ਤੇ ਦੂਜੇ ਸੂਏ ਝੋਟੀ ਸੂਈ ਆ। ਜਿਹੜਾ ਵੀਰ ਜੀ ਇਹਦੇ ਪੂਰਾ ਠੰਡਾ ਦੁੱਧ ਆ ਨਾ, ਲੀਟਰ ਲਗਵਾ, ਕੋਈ ਵੀਰ ਭਰਾ ਦੋ ਟਾਈਮ ਚਾਰ ਟਾਈਮ ਚੋਲੇ, ਬਾਰਾਂ ਕਿਲੋ ਹੋਊਗਾ ਪੱਕਾ ਦੁੱਧ, ਬਾਰਾਂ ਕਿਲੋ ਹੋਊਗਾ।
ਹਾਂਜੀ ਹਾਂਜੀ। ਹੈਗਾ ਪੱਕਾ ਦੁੱਧ?
ਤੇ ਆਪਣੀ ਦੋ ਟਾਈਮ ਚੋ ਕੋਈ ਲੈ ਜੇ, ਨਹੀਂ ਹੋਊਗਾ ਤੇ ਇੱਥੇ ਰਹਿਣ ਦੇ।
ਹਾਂਜੀ। ਠੀਕ ਹੈ, ਤੋਰ ਦੋ ਫਿਰ ਇੱਕ ਵਾਰੀ ਨਾ।
ਹਾਂਜੀ।
ਬਾਕੀ ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ ਹੈ, ਭਾਵੇਂ ਜਿੱਥੋਂ ਵੀ ਪਸ਼ੂ ਲੈਣਾ ਵਾ। ਇਹ ਆ ਵੀ ਚਲੋ ਝੋਟੀ ਸੋਹਣੀ ਆ, ਰਾਜੀ ਆ, ਸਾਂਭੀ ਸੁੰਭੀ ਚੰਗੀ ਆ। ਲੈ ਜਾਓ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ,
ਇਹ ਥੱਲੇ ਵੀਰ ਜੀ ਕਹਿਣ ਨੂੰ ਤੇਰਾਂ ਕਹਿ ਲਈਏ, ਚੌਦਾਂ, ਬਾਰਾਂ ਕਿਲੋ ਦੁੱਧ ਪੱਕਾ ਹੋਊਗਾ ਜੀ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਹਜੇ ਮੈਲਾ ਮੂਲਾ ਮਾਰਨਾ ਝੋਟੀ ਨੇ।
ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਵਾ। ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਬਿਲਕੁਲ ਜਾਇਜ਼ ਕਰਾਂ ਜੀ, ਇੱਕ ਪੰਜ ਵਿੱਚੋਂ ਖੁੱਲਾ ਮਾਣ ਤਾਣ ਕਰਦਾ ਜੀ, ਖੁੱਲਾ ਖੁੱਲਾ ਕਰਾਂ ਜੀ।
ਕਿੰਨਾ? ਇੱਕ ਲੱਖ ਤੇ ਪੰਜ ਹਜ਼ਾਰ। ਮਾਨ ਤਾਨ ਤੇ ਖੁੱਲ੍ਹਾ ਕਰ ਦੋਗੇ ਨਾ, ਫੋ ਫੋਨ ਲਾਵੇ ਇੱਕ ਵਾਰੀ ਤੇ।
ਹਾਂਜੀ। ਇੱਕ ਵੀਰ ਆਂਦੇ ਵੀ ਥੋੜੀਆਂ ਛੋਟੀਆਂ ਵਹਿੜਾਂ ਐਰਕੀ ਪਾਇਓ ਵੀਡੀਓ।
ਅੱਛਾ।
ਦੋ ਵਹਿੜਾਂ ਰਾਤ ਵੱਡੀਆਂ ਚੱਲ ਗਈਆਂ ਵਾ ਤੇ ਥੋੜੀਆਂ ਛੋਟੀਆਂ ਲਈਆਂ ਵਾ, ਨਾਰਮਲ ਹੀ ਲਏ ਆ।
ਅੱਛਾ, ਐਰ ਕੀ ਮਤਲਬ ਥੋੜੇ ਨੋਰਮਲ ਰੇਟ ਆ। ਇੱਕ ਹੈਗੀ ਆ ਵੱਡੀ ਵੈੜ, ਬਾਕੀ ਤਿੰਨ ਛੋਟੀਆਂ ਹੀ ਆ ਹਨਾ।
ਹਾਂਜੀ, ਦੋ ਰਾਤੀ ਚੱਲ ਗਈਆਂ ਸੀ ਆਪਣੀਆਂ।
ਤੇ ਚਲੋ ਆ ਕਾਲੀ ਕਾਲੀ ਬਾਰੇ ਤਾਂ।
ਇਹ ਵੀਰ ਜੀ ਇਹ ਚੈੱਕ ਪਾਸ ਦੋ ਮਹੀਨਿਆਂ ਦੀ ਆ।
ਚੈੱਕ ਪਾਸ ਆ।
ਹਾਂਜੀ, ਪਾਸ ਆ। ਕੋਈ ਵੀਰ ਆਣ ਕੇ ਆਪਣੀ ਤੋਂ ਚੈੱਕ ਕਰਕੇ ਤਸੱਲੀ ਕਰਕੇ ਲੈ ਜੇ।
ਅੱਛਾ ਅੱਛਾ,
ਇਹ ਕਿਸੇ ਕਿਸੇ ਘਰ ਵਾਲੇ ਨੂੰ, ਲੋੜਵੰਦ ਵੀਰ ਨੂੰ ਵੈੜ ਦੇਣੀ ਆ।
ਤੇ ਦੁੱਧ ਕਿੰਨਾ?
ਦੁੱਧ ਵੀਰ ਜੀ ਛੇ ਕਿਲੋ ਹੋਊਗਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਚੈੱਕ ਪਾਸ ਵੈੜ ਆ, ਤੋਕੜ ਗੱਭਣ ਵੈੜ ਆ।
ਠੀਕ ਆ,
ਹਾਂਜੀ, ਦੂਜਾ ਸੂਆ ਸੂਣੀ ਆ ਤੇ ਛੇ ਕਿਲੋ ਦੁੱਧ ਹੋਊਗਾ। ਹੁਣ ਤੇ ਵੀਰ ਜੀ ਚੋਇਆ, ਸਵੇਰੇ ਲਿਆਂਦੀ ਤੜਕੇ
ਅੱਜ ਲੈ ਆਓ। ਬਾਕੀ ਚੈੱਕ ਕੋਈ ਆਪਣੀ ਕਰਵਾ ਕੇ ਲੈ ਜੇ। ਤੇ ਚੈੱਕ ਪਾਸ ਦੇ ਕਿੰਨੇ ਦਿਨਾਂ ਤੱਕ ਆਪਣੀ ਕੋਈ ਚੈੱਕ ਕਰਾ ਲੇ?
ਕਰਵਾ ਕੇ ਵੀ, ਜਦੋਂ ਮਰਜ਼ੀ ਭਾਵੇਂ ਹੁਣ ਹੀ ਚੈੱਕ ਕਰਾਈ, ਚੈੱਕ ਕਰਾ ਕੇ ਠੰਡਾ ਟੀਕਾ ਲਾ ਕੇ ਫਿਰ ਲਿਆਂਦੀ ਹੈ ਵੀਰ ਜੀ।
ਠੀਕ ਆ।
ਹਾਂਜੀ,
ਤੇ ਮੁੱਲ ਵੀ ਇਹਦਾ ਫਿਰ
ਮੁੱਲ ਜਿੰਨਾ ਵੀ ਆਂਦੇ ਵੀਰ ਜੀ ਉਹਨੇ ਦੀ ਦੇ ਦਿੰਦੇ।
ਕਿੰਨੇ ਦੀ ਦਈਏ?
ਤੁਸੀਂ ਕਰ ਦੋ ਮੁੱਲ, ਤੁਸੀਂ ਕਰ ਦੋ।
ਆਪ ਹੀ ਜਾਇਜ਼ ਜਿਹਾ ਕਰੋ ਫਿਰ ਹੁਣ।
ਮੈਂ ਨਾ ਪੰਜੀ ਦੀ ਦੇ ਦਈਏ।
ਅੱਜ ਅੱਜ ਪਹਿਲੀ ਵਾਰੀ ਥੋੜੇ ਛੋਟੇ ਮੁੱਲ ਪਾਉਣ ਲੱਗੇ ਤੁਹਾਡੇ ਕੋਲ।
ਮੈਂ ਬਿਲਕੁਲ ਜਾਇਜ਼ ਪਾਉਣ ਲੱਗਿਆ, ਮੈਂ ਪੰਜੀ ਦੀ ਦੇ ਦਾਂ। ਤੁਸੀਂ ਦੱਸ ਦਿਓ ਜਿੰਨੇ ਦੀ ਆਂਦੇ ਦੇ ਦਿੰਦੇ,
ਤੇਈ ਹਜ਼ਾਰ ਦੀ ਦੇ ਦਈਏ।
ਜਾਂ ਹੋਰ ਮਾਣ ਕਰ ਦੋ ਵੀਰ ਜੀ।
ਕਿੰਨਾ?
ਪੰਦਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਦਰਾਂ ਹਜ਼ਾਰ ਦੀ ਵੱਛੀ, ਕਿਉਂ ਵੀ ਆਪਾਂ ਵੀ ਆ ਨਹੀਂ ਕੋਈ ਲਾਲਚ ਲੱਪਾ ਨਹੀਂ ਆ, ਕੋਈ ਹਜ਼ਾਰ ਪੰਜ ਸੌ ਨਹੀਂ ਆ, ਜਿੰਨੇ ਦੀ ਲਈ ਆ ਕਿਰਾਇਆ ਪੂਰਾ ਕਰਕੇ ਦੇ ਦਾਂਗੇ ਵੱਛੀ।
ਅੱਛਾ, ਪੰਦਰਾਂ ਹਜ਼ਾਰ ਦੀ। ਅੱਛਾ, ਠੀਕ ਹੈ,
ਕੋਈ ਲੋੜਵੰਦ ਵੀਰ ਨੂੰ ਦੇਣੀ, ਕੋਈ ਦੋ ਤਿੰਨਾਂ ਦਿਨਾਂ ਤੱਕ ਚੈੱਕ ਕਰਾ ਲੇ, ਆਪਣੀ ਤਸੱਲੀ ਕਰਾ ਲੇ, ਬਾਅਦ ਚ ਕੋਈ ਗਰੰਟੀ ਨਹੀਂ ਜੀ ਉਹਦੇ ਘਰ ਜਾ ਕੇ।
ਠੀਕ ਹੈ, ਆਪਣੇ ਠੀਕ ਹੈ,
ਆ ਇੱਥੇ ਦੀ ਆਹ ਗਰੰਟੀ ਆ ਵੀ ਇੱਥੇ ਚੈੱਕ ਕਰਾਉਣੀ, ਜੋ ਮਰਜ਼ੀ ਕਰਾ ਲੇ।
ਇੱਥੇ ਚੈੱਕ ਕਰਾ ਲਏ ਭਾਵੇਂ ਦੋ ਦਿਨਾਂ ਦਾ ਜਿਹੜਾ ਟਾਈਮ ਆ।
ਹਾਂਜੀ, ਉਹਦੇ ਘਰ ਜਾ ਕੇ ਰੱਬ ਨਾ ਕਰੇ ਕੁਛ ਹੋਰ ਹੋ ਜੇ, ਬੱਚ ਸੁੱਟਦੇ, ਉਹ ਸਾਡੀ ਗਰੰਟੀ ਨਹੀਂ।
ਠੀਕ ਹੈ, ਤੇ ਆਪਣੇ ਦੋ ਦਿਨਾਂ ਦੇ ਵਿੱਚ ਅਗਲਾ ਵੀ ਆਪਣੇ 'ਚ।
ਹਾਂਜੀ, ਇੱਥੇ ਚੈੱਕ ਕਰਾ ਲੇ, ਦੋ ਦਿਨਾਂ 'ਚ, ਤਿੰਨਾਂ ਦਿਨਾਂ 'ਚ, ਚਾਰਾਂ ਦਿਨਾਂ 'ਚ ਚੈੱਕ ਕਰਾ ਲੇ।
ਠੀਕ ਹੈ ਜੀ।
ਹਾਂਜੀ, ਆ ਆ ਵੀਹਾਂ ਦਿਨਾਂ ਦੀ ਗਾਂ ਸੂਈ ਆ ਜੀ।
ਤੇ ਹੁਣ ਆ ਸੂਈ ਜੇ। ਠੀਕ ਹੈ,
ਹਾਂਜੀ,
ਵੀਹਾਂ ਪੰਜੀਆਂ ਦਿਨਾਂ ਦੀ ਇਹ ਸੂਈ ਹੈ।
ਵੀ ਆ ਆ ਮਰ ਵੱਛਾ ਜੀ ਇਹਦਾ।
ਅੱਜ ਲੈ ਆਓ। ਇਹਦੇ ਕੋਲ ਦੁੱਧ ਕਿੰਨਾ?
ਇੱਕੋ ਵੀਰ ਜੀ ਜਿਹੜਾ ਪੱਕਾ ਲੀਟਰ ਲਗਵਾਉਣਾ ਅੱਠ ਕਿਲੋ ਦੁੱਧ ਹੋਊ।
ਹਾਂਜੀ, ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹਾਂ, ਆਪਾਂ ਦਸ ਨਹੀਂ ਆਨੇ, ਬਾਰਾਂ ਨਹੀਂ ਆਨੇ, ਜਿਹੜਾ
ਬਾਕੀ ਦੁੱਧ ਤੁਸੀਂ ਆਪ ਆਪਣਾ ਚੋ ਕੇ ਖੜਨਾ, ਬਾਰ-ਬਾਰ ਅਸੀਂ ਬੇਨਤੀ ਕਰਦੇ ਹਾਂ ਹਰ ਵੀਡੀਓ 'ਚ।
ਦੋ ਟਾਈਮ ਦੋ ਦੇ ਚਾਰ ਟਾਈਮ ਚੋ ਕੇ ਖੜਨਾ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਤੁਸੀਂ ਦੱਸ ਦਿਓ ਵੀਰ ਜੀ, ਯਾਰ ਜਿਹੜੇ ਛੋਟੇ ਭਾਈ ਪਾਉ ਪੈਂਤੀ ਹਜ਼ਾਰ ਨਾ ਕਰ ਦਈਏ, ਜਿੰਨੇ ਦੀ ਆਂਦੇ ਦੇ ਦਾਂਗੇ, ਪੰਜੀ ਹਜ਼ਾਰ ਦੀ ਦੇ ਦਾਂਗੇ, ਪੰਜੀ 'ਚ ਹੋਰ ਮਾਣ ਤਾਣ ਕਰਦਾ।
ਕਰੋ ਜੀ ਅੱਜ ਇਹਦਾ ਵੀ। ਨਹੀਂ, ਪੈਂਤੀ ਤੇ ਜ਼ਿਆਦਾ ਫਿਰ। ਤੀਹ ਦੀ। ਅੱਛਾ, ਪੰਜੀ ਹਜ਼ਾਰ ਦੀ। ਠੀਕ ਹੈ ਜੀ,
ਹਾਂਜੀ, ਅੱਠ ਕਿਲੋ ਦੁੱਧ ਹੋਊਗਾ ਠੰਡਾ ਕਰਕੇ ਵੀਰ ਜੀ।
ਠੀਕ ਆ।
ਆ ਪਹਿਲਣ ਵੱਛੀ ਸੂਈ ਆ ਵੀਰ ਜੀ, ਚਾਰ ਦੰਦ ਮੂੰਹ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਸੱਤ ਦਿਨ ਹੋ ਗਏ ਜੀ। ਆਹ ਮਗਰ ਵੱਛੀ ਜੀ ਇਹਦੇ ਕਾਲੀ।
ਆਹ ਕਾਲੀ ਵੱਛੀ ਤੇ ਉਹ ਮੱਝ ਦਾ ਬੱਚਾ ਜੀ।
ਬਾਕੀ ਚਲੋ ਕੱਦ ਕਾਠ ਚੰਗਾ ਵਾ,
ਪਹਿਲਾ ਸੂਆ ਸੂਈ, ਚਾਰ ਦੰਦ ਵੱਛੀ ਮੂੰਹ ਹੋਣੀ।
ਥਣ ਇਹਦੇ ਕੋਲ ਵੀ ਚੰਗਾ ਲੱਗਾ। ਦੂਰ ਦੂਰ ਜਿਹੜਾ ਥਣ ਆ, ਚੰਗੇ ਗੈਪ ਤੇ ਥਣ ਆ ਜੀ। ਉਹ ਮਗਰ ਵੱਛੀ ਆ ਜਿਹੜੀ ਇਹਦੀ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇੱਕ ਵੀਰ ਜੀ ਜਿਹੜਾ ਪੱਕਾ ਦੁੱਧ ਆ ਨਾ ਜਿਹੜਾ, ਕੋਈ ਵੀਰ ਭਰਾ ਚੋਲੇ ਆਣ ਕੇ ਤਸੱਲੀ ਕਰ ਲੇ, ਦਸ ਕਿਲੋ ਹੈਗਾ ਬੋਲਾ।
ਹਾਂਜੀ। ਅੱਛਾ, ਠੀਕ।
ਹਾਂਜੀ, ਆਪਾਂ ਬਾਰਾਂ ਨਹੀਂ ਆਨੇ ਕੋਨੇ ਨੇ, ਠੰਡੀ ਸੀਲ ਆ, ਦਸ ਕਿਲੋ ਬੋਲਾ ਹੈਗਾ।
ਤੇ ਉਹ ਵਿੱਚ ਇੱਕ ਛਾਂਗ ਜੀ ਲੱਗੀ ਜੇ।
ਉਹ ਵਿੱਚ ਸਰੂ ਲੱਗਾ, ਉਹ ਨਹੀਂ ਵੀਰ ਜੀ ਚੱਲਦਾ।
ਠੀਕ, ਇੱਧਰ ਨੂੰ ਕਰਿਓ ਕਰੀ, ਚੰਗੀ ਤਰ੍ਹਾਂ ਦਿਖਾ ਦਈਏ।
ਲਓ ਜੀ, ਠੰਡੀ ਸੀਲ ਵੈੜ ਐ, ਚੋਏ ਚਵਾਈ ਜਾਂਦੇ ਤੇ ਬੱਚਾ ਲਾ ਕੇ ਪਸਮਾ ਕੇ ਚੋਆ ਜੀ।
ਬਾਕੀ ਉਸ ਤਰ੍ਹਾਂ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਡਰਦੀ ਡਰਦੀ ਜੀ ਆ ਥੋੜਾ ਜਿਹਾ ਸਾਡੇ ਕੋਲ। ਉਹ ਦੇਖ ਸਕਦੇ, ਇੱਕ ਥਣ ਜਿਹੜਾ ਵਿੱਚ ਛਾਂਗ ਜੀ ਵੱਖਰੀ ਲੱਗੀ ਆ, ਉਹ ਤੁਸੀਂ ਆਪਣਾ ਵੇਖ ਕੇ ਲੈ ਜਾਣਾ।
ਹਾਂਜੀ,
ਤੇ ਕਿੰਨਾ ਦੁੱਧ ਇਹਦੇ ਕੋਲ?
ਦਸ ਕਿਲੋ ਵੀਰ ਜੀ ਹੋਊਗਾ, ਦੋ ਟਾਈਮ ਵੀਰ ਕੋਈ ਚੋਲੇ, ਚਾਰ ਟਾਈਮ ਚੋਲੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਵੀਰ ਜੀ ਵੱਧ ਤੋਂ ਵੱਧ ਤੇਰਾਂ ਚੌਦਾਂ ਕਿਲੋ ਦੁੱਧ ਕਰੀ ਜਾਊਗੀ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀ ਜਾਇਜ਼ ਹੀ ਕਰਨਾ ਵੀਰ, ਪੰਜਾਹ ਪਚਵੰਜਾ ਹਜ਼ਾਰ ਕਰ ਦਈਏ।
ਕਿੰਨਾ? ਨਹੀਂ, ਉਹ ਤੇ ਫਿਰ ਜਾਇਜ਼ ਨਹੀਂ ਆ, ਕਰ ਦੋ ਆਪ ਹੀ।
ਤੁਸੀਂ ਦੱਸ ਦਿਓ ਵੀਰ ਜੀ, ਤੁਸੀਂ ਦੱਸ ਦਿਓ ਐਰ ਕੀ ਤੁਹਾਡੇ ਤੇ ਜੋ ਆਖੋ, ਤੁਸੀਂ ਦੱਸ ਦਿਓ।
ਨਹੀਂ, ਇਹ ਤੇ ਤੁਸੀਂ ਦੱਸਣਾ ਹੈ। ਤਾਂ ਹੁਣ ਇਹ ਤੁਸੀਂ ਪਿੱਛੋਂ ਪੈਸੇ ਖਰਚ ਕੇ ਲਿਆਂਦੀ, ਤੁਹਾਨੂੰ ਪਤਾ ਇੰਨੇ ਦੀ ਆਈ, ਇੰਨੇ ਦੀ ਦੇਣੀ।
ਜਾਂ ਵੀਰ ਜੀ ਹਾਂ ਨਾ ਹੀ ਚਾਲੀ ਦੀ ਦੇ ਦਾਂਗੇ, ਚਾਲੀ ਦੀ ਦੇ ਦਾਂਗੇ, ਮੌਕੇ ਤੇ ਹੋਰ ਕਿਰਾਇਆ ਛੱਡ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਖੁੱਲਾ ਕਰ ਦਿਓ। ਤੇ ਹੁਣ ਇੱਕ ਆਹ ਵੈੜ ਆ ਗਈ ਆਪਣੇ ਕੋਲ ਕਾਫੀ ਖੂਬਸੂਰਤ।
ਆਹ ਵੈੜ ਵੀਰ ਜੀ ਰਾਤ ਸੂਈ ਆ ਆਪਣੇ ਕੋਲ ਆਣ ਕੇ, ਆ ਤਾਜੀ, ਉਹ ਜੇ ਮਗਰ ਤਾਜੀ ਵੱਛੀ ਆ, ਦੋ ਟਾਈਮ ਵੈੜ ਸੂਈ ਆ,
ਅੱਛਾ, ਆਹ ਵੱਛੀ ਆ ਉਹਦੀ।
ਪਹਿਲਾ ਸੂਏ ਵੈੜ ਸੂਈ ਆ ਵੀਰ ਜੀ।
ਇਹ ਭਲਾ ਭਲਾ ਇਹਦੇ ਹਵਾਨੇ ਤੇ ਹੈਗੀਆਂ। ਚਲੋ ਲੈ ਜਾਓ ਫਿਰ।
ਇਹਦੇ ਮਗਰ ਵੱਛੀ ਆ। ਕੱਲ ਵੀਰ ਜੀ ਚਾਰ ਸਾਢੇ ਚਾਰ ਵਜੇ ਸੂਈ ਆ ਵੈੜ,
ਠੀਕ ਆ, ਦੋ ਚਵਾਈਆਂ ਦੀਆਂ ਹੋਈਆਂ ਜੇ ਕਹਿੰਦੇ।
ਦੋ ਚਵਾਈਆਂ ਹੋਈਆਂ ਜੀ।
ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਚੌਵੀ ਪੰਜੀ ਕਿਲੋ ਵਾਲੀ ਵੈੜ ਆ।
ਅੱਛਾ
ਆਪਾਂ ਦੋ ਟਾਈਮ ਚੂਈ, ਆਪਾਂ ਝੂਠ ਨਹੀਂ ਬੋਲਦੇ।
ਅੱਛਾ,
ਆਪਾਂ ਵੀਰ ਜੀ ਸਤਾਰਾਂ ਕਿਲੋ ਬੋਲਾ ਕੱਢਿਆ ਇਹਦੇ ਥੱਲੇ, ਬੈਠਾ ਨਹੀਂ ਵੈੜ ਕੋ ਜਾਂਦਾ ਸੀ, ਪੂਰਾ ਸਾਫ਼ ਕੀਤੀ ਆ ਵੈੜ।
ਹੈਗਾ ਇਹਨਾਂ। ਅੱਛਾ
ਸਤਾਰਾਂ ਕਿਲੋ ਛੱਡਿਆ, ਅੱਜ ਸਵੇਰੇ ਥੋੜਾ ਦੁੱਧ ਛੱਡਿਆ, ਰਾਤੀ ਕਿਲੋ ਕਿਲੋ ਡੇਢ ਕਿਲੋ ਛੱਡਿਆ ਤੇ ਜਾਂ ਸਵੇਰੇ ਹੁਣ ਕਿਲੋ ਡੇਢ ਕਿਲੋ ਥੱਲੇ ਛੱਡਿਆ।
ਅੱਛਾ ਅੱਛਾ, ਤੇ ਇਹਦਾ ਮੁੱਲ?
ਹਾਂਜੀ, ਕੋਈ ਜਿਹੜਾ ਮਰਜ਼ੀ ਵੀਰ ਮੇਰਾ ਆਣ ਕੇ ਦੋ ਟਾਈਮ ਚੋ ਕੇ ਵੱਛੀ ਖੜੇ, ਅਜੇ ਚਾਰ ਦੰਦ ਵੱਛੀ ਮੂੰਹ ਆ, ਪਹਿਲਾ ਸੂਆ ਸੂਈ।
ਹਾਂਜੀ, ਠੀਕ ਆ।
ਹਾਂਜੀ, ਇਹਦਾ ਮੁੱਲ ਵੀਰ ਜੀ ਕਰਦੇ ਨੱਬੇ ਹਜ਼ਾਰ ਰੁਪਈਆ।
ਤੇ ਇਹਦਾ ਮੁੱਲ ਨੱਬੇ ਹਜ਼ਾਰ।
ਹਾਂਜੀ, ਖੁੱਲਾ ਮਾਣ ਤਾਣ ਕਰ ਦਾਂਗੇ।
ਤੇ ਬਾਕੀ ਵਿੱਚੋਂ ਮੰਨ ਖੁੱਲਾ ਕਰ ਦੋਗੇ ਮਾਨਤਾ ਨਾ, ਫੋਨ ਕੋਈ ਲਾਵੇ ਜ਼ਰੂਰ ਹਨਾ।
ਹਾਂਜੀ, ਫੋਨ ਲਾਵੇ ਜ਼ਰੂਰ ਵੀਰ ਜੀ।
ਠੀਕ ਆ।
ਹਾਂਜੀ,
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ,
ਐ ਠੰਡੀ ਸੀਲ ਆ, ਵੇਖੋ ਇਹ ਥੋੜੀ ਭਲਾਂ ਚ ਆ ਵੱਛੀ ਪੂਰੀ ਆ, ਵੇਖੋ ਚਵਾਈ ਵੀ ਪੂਰੀ ਕੱਢ ਰਿਹਾ।
ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦਣਾ ਤੁਸੀਂ।